ਫਸਟ ਓਨਰ ਕਾਰ ਆ, ਅਠਾਈ ਹਜ਼ਾਰ ਚੱਲੀ ਆ, ਬੰਪਰ ਟੂ ਬੰਪਰ ਓਰੀਜਨਲ।
ਠੀਕ ਹੈ ਜੀ। ਦੋ ਹਜ਼ਾਰ ਸਤਾਰਾਂ ਮਾਡਲ, ਇਹ V X I ਹੈ?
V X I, ਹਾਂਜੀ।
ਠੀਕ ਹੈ।
ਅਠਾਈ ਹਜ਼ਾਰ ਓਰੀਜਨਲ ਚੱਲੀ ਹੋਈ ਆ।
ਓਰੀਜਨਲ ਰਿਕਾਰਡ ਦੇ ਨਾਲ ਬਾਈ ਕਹਿੰਦਾ ਅਠਾਈ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ। ਸੀਟ ਕਵਰ ਨਵੇਂ ਪਏ ਹੋਏ ਨੇ ਗੱਡੀ ਦੇ ਵਿੱਚ।
Bumper to bumper original.
Bumper to bumper original ਗੱਡੀ ਆ, ਕਿਤੋਂ ਕੋਈ ਪੀਸ ਰੀਪੇਂਟ ਨਹੀਂ ਹੈਗਾ। ਤੇ ਵੀਰੇ, ਇਹਦਾ ਕੀ ਰੇਟ ਹੈ? ਕਾਲੇ ਰੰਗ ਦੀ Honda City।
ਦੋ ਹਜ਼ਾਰ ਤਿੰਨ ਮਾਡਲ ਆ, ਤੀਹ ਤੱਕਰ ਪਾਸ, ਫਸਟ ਓਨਰ ਦੀ ਕਾਰ ਆ।
ਹੂੰ ਓਕੇ ਓਕੇ ਫਸਟ ਓਨਰ ਆ।
ਹਾਂਜੀ ਡੇ- ਹਾਂਜੀ, ਫਸਟ ਓਨਰ ਆ, ਤਿੰਨ ਓਨਰ।
ਤਿੰਨ ਮਾਡਲ ਵੀ ਫਸਟ ਓਨਰ ਆ, ਕੀ ਬਾਤ ਹੈ।
ਦੋ ਹਜ਼ਾਰ ਇੱਕੀ ਮਾਡਲ ਆ ਜੀ, ਇੱਕੀ ਹਜ਼ਾਰ ਚੱਲੀ ਆ।
ਹੂੰ ਮਾਡਲ ਵੀ ਇੱਕੀ, ਚੱਲੀ ਵੀ ਇੱਕੀ ਹਜ਼ਾਰ ਆ।
ਇੱਕੀ ਹਜ਼ਾਰ ਚੱਲੀ ਆ, ਡੈਲਟਾ ਮਾਡਲ ਆ।
ਠੀਕ ਹੈ। ਡੈਲਟਾ ਮਾਡਲ ਆ, ਪੈਟਰੋਲ ਪੈਟਰੋਲ ਦੀ ਕਾਰ ਹੈ ਜੀ।
ਲੱਖ ਰੁਪਏ ਦਾ ਸਮਾਨ ਲੱਗਾ ਕਾਰ ਨੂੰ। ਪੈਟਰੋਲ ਦੀ ਕਾਰ ਆ ਜੀ। ਮੈਟਿੰਗ ਅੰਦਰੋਂ, touch player, amp woofer.
Amp woofer ਵੀ ਲੱਗਿਆ ਹੋਇਆ, ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ, ਮੈਟਿੰਗ ਵੀ ਡਨ ਆ, ਇੱਕ ਪੈਸੇ ਦਾ ਕੰਮ ਖਰਚਾ ਨਹੀਂ। ਰੇਟ ਵੀਰੇ? ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਿਆ ਬਾਈ ਜੀ। ਨਵੀਂ ਜਗ੍ਹਾ ਤੇ ਖੜੇ ਆ, ਪਿੱਛੇ ਦਿਖਾ ਦੇ ਬੋਰਡ ਬਾਈ, Rana Car Bazar Banga. ਤੇ ਬਾਈ ਆਪਣੇ ਨਾਲ ਆ, ਕੀ ਹਾਲ ਹੈ ਵੀਰੇ?
ਵਧੀਆ ਵਧੀਆ ਵੀਰੇ,
ਬਾਈ ਥੋੜਾ ਉੱਚ ਖੁੱਲ ਕੇ।
ਵਧੀਆ ਵਧੀਆ ਵੀਰੇ, ਠੀਕ ਹੈ।
ਕਾਇਮ ਹੋ ਬਈ?
ਹਾਂਜੀ ਹਾਂਜੀ।
ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸ ਦਈਏ ਆਪਾਂ ਕਿ ਕਿੱਥੇ ਖੜੇ ਆਪਾਂ।
ਇਹ ਹੈਗਾ ਮੱਲੂ ਪੋਤਾ ਗੇਟ ਜੀ, ਢਾਹਾਂ ਰੋਡ ਆ, ਫਗਵਾੜਾ ਰੋਡ ਆ।
ਠੀਕ ਹੈ। ਮਤਲਬ ਕਿ ਨਵੇਂ ਸ਼ਹਿਰ ਤੋਂ ਫਗਵਾੜੇ ਨੂੰ ਜਾਂਦੇ ਹਾਂ ਜਦੋਂ ਆਪਾਂ, ਉਹ ਰੋਡ ਦੇ ਉੱਤੇ ਆ ਹਨਾ, ਪਿੱਛੇ ਹਾਈਵੇ ਆ ਜਾਂਦਾ, ਉਹਦਾ ਗੇਟ ਬਣਿਆ ਹੋਇਆ, ਉਹ ਦਿਖਾ ਦੇ ਗੇਟ ਇੱਕ ਵਾਰੀ।
ਹਾਂਜੀ ਹਾਂਜੀ, ਫਗਵਾੜਾ ਰੋਡ। ਹਾਂਜੀ।
ਇਹ ਬਈ ਨਿਸ਼ਾਨੀ ਆ ਦਰਵਾਜ਼ੇ ਦੀ, ਤੇ ਇੱਥੋਂ ਤੁਸੀਂ ਅੰਦਰ ਵੜ ਕੇ ਕਾਰ ਬਾਜ਼ਾਰ ਆ ਜਾਂਦਾ, Rana Car Bazar. ਤੇ ਵੀਹ ਤੋਂ ਪੱਚੀ ਗੱਡੀਆਂ ਦਾ ਸਟਾਕ ਦਿਖਾਵਾਂਗੇ, ਸਾਰੀਆਂ ਦੀਆਂ ਸਾਰੀਆਂ ਪੰਜਾਬ ਨੰਬਰ ਦੀਆਂ, ਪਹਿਲੇ ਤੇ ਦੂਜੇ ਓਨਰ ਦੇ, ਤੀਜੇ ਓਨਰ ਦੀ ਗੱਡੀ ਤੁਹਾਨੂੰ ਕੋਈ ਨਹੀਂ ਮਿਲੂਗੀ। ਆਜੋ ਵੀਰੇ, ਫਿਰ ਆਪਾਂ ਇੰਡੀਕਾ ਖੜੀ ਆ ਸਾਹਮਣੇ, ਇਹਦੇ ਬਾਰੇ ਦੱਸ ਦਿਓ।
ਦੋ ਹਜ਼ਾਰ ਨੌ ਮਾਡਲ ਆ ਵੀਰੇ, ਦਸ ਦੀ ਆਰ ਸੀ ਆ, ਤੀਹ ਤੱਕਰ ਪਾਸ, ਫਸਟ ਓਨਰ ਦੀ ਕਾਰ ਆ, ਚੌਂਤੀ ਹਜ਼ਾਰ ਚੱਲੀ।
ਹੂੰ ਚੌਂਤੀ ਹਜ਼ਾਰ ਪੂਰੇ ਰਿਕਾਰਡ ਨਾਲ।
ਚੌਂਤੀ ਹਜ਼ਾਰ ਚੱਲੀ ਰਿਕਾਰਡ ਨਾਲ।
ਲਓ ਜੀ, ਨੌ ਨੌ ਬਟਾ ਦਸ, ਤੀਹ ਤੱਕ ਪਾਸਿੰਗ ਆ, ਚੌਂਤੀ ਹਜ਼ਾਰ ਕਹਿੰਦੇ ਬਾਈ, ਕਹਿੰਦਾ ਸਿਰਫ ਚੌਂਤੀ ਹਜ਼ਾਰ ਹੀ ਚੱਲੀ ਆ ਬਾਈ ਜੀ।
ਹਾਂਜੀ, ਤੀਹ ਤੱਕਰ ਪਾਸਿੰਗ।
ਕੰਡੀਸ਼ਨ ਵਾਈਜ਼ ਓਕੇ ਆ ਗੱਡੀ। ਤੇ ਵੀਰੇ, ਰੇਟ ਡਿਮਾਂਡ ਕੀ ਹੈ ਗੱਡੀ ਦਾ?
ਇਹਦਾ ਡੇਢ ਲੱਖ ਰੁਪਏ ਡਿਮਾਂਡ ਆ ਜੀ।
ਡੇਢ ਲੱਖ ਡਿਮਾਂਡ ਕਰਦੇ ਹੋ, ਇੱਕ ਪੈਂਤੀ ਦੇ ਦੋਗੇ।
ਹਾਂਜੀ, ਇੱਕ ਪੈਂਤੀ ਦੇ ਦੇਵਾਂਗੇ ਲਾਸਟ।
ਠੀਕ ਆ ਬਾਈ, ਡੇਢ ਲੱਖ ਬਾਈ ਡਿਮਾਂਡ ਕਰਦਾ ਤੇ ਇੱਕ ਲੱਖ ਪੈਂਤੀ ਹਜ਼ਾਰ ਦੀ ਗੱਡੀ ਜਿਹੜੀ ਆ ਮਿਲ ਜੂਗੀ ਬਾਈ। ਤੇ ਅੱਗੇ ਆ ਗਈ ਬਾਈ ਜੀ ਆਲਟੋ ਕਾਰ, ਦੱਸਿਓ ਵੀਰੇ।
ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਫਸਟ ਓਨਰ ਦੀ ਕਾਰ ਆ, ਸੱਠ ਹਜ਼ਾਰ ਚੱਲੀ ਆ।
ਠੀਕ ਹੈ। ਠੀਕ ਹੈ। ਹੂੰ ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ, ਸੱਠ ਹਜ਼ਾਰ ਚੱਲੀ, ਐਲ ਐਕਸ ਆ ਕਿ ਐਲ ਐਕਸ ਆਈ ਆ?
ਹਾਂਜੀ, L X I।
L X, ਠੀਕ ਹੈ ਵੀਰੇ।
ਹਾਂਜੀ,
ਤੇ ਇਹਦਾ ਕੀ ਰੇਟ ਹੈ?
ਇਹਦੀ ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ ਜੀ,
ਠੀਕ ਹੈ। ਤੇ ਕਿੰਨੇ ਕੁ ਤੱਕ ਦੇ ਦੇਣੀ ਆ?
ਲਾਸਟ ਇੱਕ ਨੱਬੇ ਦੀ ਕਾਰ ਦੇ ਦਵਾਂਗੇ।
ਇੱਕ ਲੱਖ ਨੱਬੇ ਹਜ਼ਾਰ ਦੀ।
ਨੱਬੇ ਹਜ਼ਾਰ ਦੀ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਆ, ਪੈਟਰੋਲ 'ਚ, ਫਸਟ ਓਨਰ ਕਾਰ ਆ, ਅਠਾਈ ਹਜ਼ਾਰ ਚੱਲੀ ਆ, ਬੰਪਰ ਟੂ ਬੰਪਰ ਓਰੀਜਨਲ।
ਹੂੰ ਠੀਕ ਹੈ ਜੀ। ਦੋ ਹਜ਼ਾਰ ਸਤਾਰਾਂ ਮਾਡਲ, ਇਹ V X I ਹੈ?
V X I, ਹਾਂਜੀ।
ਠੀਕ ਹੈ।
ਅਠਾਈ ਹਜ਼ਾਰ ਓਰੀਜਨਲ ਚੱਲੀ ਹੋਈ ਆ,
ਓਰੀਜਨਲ ਰਿਕਾਰਡ ਦੇ ਨਾਲ ਬਾਈ ਕਹਿੰਦਾ ਅਠਾਈ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ। ਸੀਟ ਕਵਰ ਨਵੇਂ ਪਏ ਹੋਏ ਨੇ ਗੱਡੀ ਦੇ ਵਿੱਚ, Bumper to bumper original ਗੱਡੀ ਆ, ਕਿਤੋਂ ਕੋਈ ਪੀਸ ਰੀਪੇਂਟ ਨਹੀਂ ਹੈਗਾ।
Bumper to bumper original.
ਤੇ ਵੀਰੇ ਇਹਦਾ ਕੀ ਰੇਟ ਹੈ?
ਇਹਦੀ ਸਾਢੇ ਪੰਜ ਲੱਖ ਡਿਮਾਂਡ ਹੈ ਜੀ, ਸਵਾ ਪੰਜ ਦੀ ਦੇ ਦੇਵਾਂਗੇ ਕਾਰ।
ਹੂੰ ਸਵਾ ਪੰਜ ਲੱਖ ਦੀ, ਠੀਕ ਹੈ।
ਹਾਂਜੀ।
ਤੇ ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਲੋਨ ਇੱਥੇ ਜੀ ਚਾਰ ਕੁ ਲੱਖ ਦਾ ਕਰਾ ਦੇਵਾਂਗੇ।
ਚਾਰ ਲੱਖ ਦਾ ਲੋਨ ਹੋ ਜਾਊਗਾ।
ਹਾਂਜੀ ਹਾਂਜੀ।
ਸਵਾ ਕੁ ਲੱਖ ਰੁਪਈਆ ਲੈ ਆਇਓ ਬਾਈ, ਬਾਕੀ ਸਾਰਾ ਲੋਨ ਹੋ ਜੂ ਗੱਡੀ ਤੇ। ਅੱਗੇ ਫੇਰ ਸਵਿਫਟ ਕਾਰ ਆ ਗਈ, ਦੱਸਿਓ ਵੀਰੇ।
ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਫਾਸਟ ਓਨਰ ਦੀ ਕਾਰ ਆ।
ਹੂੰ ਠੀਕ ਹੈ
ਹਾਂਜੀ, ਲੱਖ ਚੱਲੀ ਹੋਈ ਆ।
ਜੀ।
ਇਹਦੀ ਪੰਜ ਲੱਖ ਡਿਮਾਂਡ ਆ ਜੀ।
ਦੋ ਹਜ਼ਾਰ ਪੰਦਰਾਂ ਮਾਡਲ, ਠੀਕ ਹੈ ਵੀਰੇ। ਲਓ ਜੀ ਕਰੋ ਚੈੱਕ।
ਦੋਨੋਂ ਚਾਬੀਆਂ।
ਪੰਜ ਲੱਖ ਡਿਮਾਂਡ ਆ, ਕਿੱਥੇ ਤੱਕ ਛੱਡਣੀ ਆ?
ਹਾਂਜੀ। ਚਾਰ ਲੱਖ ਅੱਸੀ ਹਜ਼ਾਰ ਦੀ ਕਾਰ ਦੇ ਦੇਵਾਂਗੇ।
ਚਾਰ ਲੱਖ ਅੱਸੀ ਹਜ਼ਾਰ ਦੀ, ਸਾਢੇ ਕੁ ਤਿੰਨ ਲੱਖ ਦਾ ਪਹਿਲਾਂ ਲੋਨ ਵੀ ਹੋ ਜੂ ਇਹਦੇ ਤੇ।
ਹਾਂਜੀ, ਹੋ ਜੂ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਸੈਂਟਰੋ ਕਾਰ।
ਦੋ ਹਜ਼ਾਰ ਨੌ ਮਾਡਲ ਆ ਜੀ, ਉਨੱਤੀ ਤੱਕਰ ਪਾਸ ਆ, ਸੈਕੰਡ ਓਨਰ ਦੀ ਕਾਰ ਆ।
ਹੂੰ ਠੀਕ ਹੈ, ਠੀਕ ਹੈ ਵੀਰੇ।
ਡੇਢ ਲੱਖ ਰੁਪਏ ਦੀ ਡਿਮਾਂਡ ਆ।
ਡੇਢ ਲੱਖ ਡਿਮਾਂਡ ਆ, ਤੇ ਕਿੰਨੇ ਕੁ ਤੱਕ ਦੇ ਦਾਂਗੇ?
ਇਹ ਦੇ ਦੇਵਾਂਗੇ ਇੱਕ ਲੱਖ ਤੀਹ ਹਜ਼ਾਰ ਦੀ ਕਾਰ।
ਇੱਕ ਤੀਹ ਦੀ।
ਹਾਂਜੀ।
ਲਓ ਜੀ, ਇੱਕ ਲੱਖ ਤੀਹ ਹਜ਼ਾਰ ਦੀ ਗੱਡੀ ਮਿਲ ਜੂਗੀ ਬਾਈ। ਤੇ ਅੱਗੇ ਆ ਗਈ ਬਾਈ ਜੀ ਲਾਲ ਰੰਗ ਦੇ ਵਿੱਚ ਆਈ ਟੈਨ।
ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਫਸਟ ਓਨਰ ਦੀ ਕਾਰ ਆ।
ਹੂੰ ਠੀਕ ਹੈ,
ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ ਇਹਦੀ, ਦੋ ਲੱਖ ਰੁਪਏ ਦੀ ਮਿਲ ਜੂ।
ਠੀਕ ਹੈ। ਦੋ ਲੱਖ ਦੀ ਗੱਡੀ ਮਿਲ ਜੂਗੀ ਬਾਈ ਜੀ, ਸਾਫ ਸੁਥਰੀ ਗੱਡੀ ਆ, ਅੰਦਰੋਂ ਵੀ ਤੇ ਬਾਹਰੋਂ ਵੀ ਕਰੋ ਚੈੱਕ ਕੰਡੀਸ਼ਨ। ਦੋ ਲੱਖ ਰੁਪਏ ਦੀ ਗੱਡੀ ਜਿਹੜੀ ਤੁਹਾਨੂੰ ਮਿਲ ਜੂਗੀ।
ਦੋ ਹਜ਼ਾਰ ਗਿਆਰਾਂ।
ਠੀਕ ਹੈ ਵੀਰੇ। ਅੱਗੇ ਆ ਗਈ ਨਿਸ਼ਾਨ ਮਾਈਕਰਾ।
ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਪੈਟਰੋਲ ਚ ਮਾਈਕਰਾ, ਫਸਟ ਓਨਰ ਦੀ ਕਾਰ ਆ, ਪੈਂਹਠ ਹਜ਼ਾਰ ਚੱਲੀ ਹੋਈ ਆ।
ਹੂੰ ਪੈਟਰੋਲ ਚ ਹੈ, ਠੀਕ ਹੈ।
ਪੈਟਰੋਲ ਚ ਜੀ।
ਪੈਂਹਠ ਹਜ਼ਾਰ ਚੱਲੀ ਹੈ, ਸਤਾਰਾਂ ਮਾਡਲ ਹੈ, ਕੰਡੀਸ਼ਨ ਬਾਈ ਬਾਈ ਜੀ ਓਕੇ ਹੈ। ਤੇ ਕੀ ਰੇਟ ਡਿਮਾਂਡ ਆ ਵੀਰੇ?
ਇਹਦਾ ਵੀਰੇ ਹੈਗਾ ਦੋ ਲੱਖ ਨੱਬੇ ਹਜ਼ਾਰ ਡਿਮਾਂਡ ਆ।
ਹੂੰ
ਇਹ ਦੇ ਦੇਵਾਂਗੇ ਦੋ ਲੱਖ ਸੱਠ ਹਜ਼ਾਰ ਦੀ ਕਾਰ ਦੇ ਦੇਵਾਂਗੇ।
ਦੋ ਲੱਖ ਸੱਠ ਹਜ਼ਾਰ ਦੀ। ਇਹਦੇ ਤੇ ਕਿੰਨਾ ਕੁ ਲੋਨ ਕਰਾ ਦੋਗੇ?
ਇੱਥੇ ਡੇਢ ਕੁ ਲੱਖ ਤੱਕ ਲੋਨ ਹੋ ਜਾਊ, ਡੇਢ ਦੋ ਦਾ।
ਡੇਢ ਕੁ ਲੱਖ ਦਾ ਲੋਨ ਹੋ ਜਾਊਗਾ।
ਹਾਂਜੀ।
ਠੀਕ ਆ ਬਾਈ। ਤੇ ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ Honda City.
ਹਾਂਜੀ। ਦੋ ਹਜ਼ਾਰ ਤਿੰਨ ਮਾਡਲ ਆ, ਤੀਹ ਤੱਕਰ ਪਾਸ, ਫਸਟ ਓਨਰ ਦੀ ਕਾਰ ਆ।
ਹੂੰ ਓਕੇ ਓਕੇ, ਫਸਟ ਓਨਰ ਆ, ਤਿੰਨ ਮਾਡਲ ਵੀ ਫਸਟ ਓਨਰ ਆ, ਕੀ ਬਾਤ ਹੈ।
ਹਾਂਜੀ, ਡੇ ਹਾਂਜੀ ਫਸਟ ਓਨਰ ਆ, ਤਿੰਨ ਓਨਰ, ਡੇਢ ਲੱਖ ਰੁਪਏ ਦੀ ਡਿਮਾਂਡ ਆ।
ਜਲੰਧਰ ਦਾ ਨੰਬਰ ਆ ਬਾਈ ਜੀ।
ਓਰੀਜਨਲ ਕਾਰ ਸਾਰੀ।
ਹੂੰ ਡੇਢ ਲੱਖ ਡਿਮਾਂਡ, ਠੀਕ ਹੈ।
ਹਾਂਜੀ।
ਕੰਮ ਖਰਚਾ ਤਾਂ ਨਹੀਂ ਭਾਲਦੀ ਕੋਈ, ਪੂਰੀ ਤਸੱਲੀ ਵਾਲੀ ਗੱਡੀ ਆ।
ਨਹੀਂ ਨਹੀਂ, ਅਨਟੱਚ। ਹਾਂਜੀ, ਪੈਨ ਪੂਰੀ, ਇੰਜਣ ਗੇਅਰ ਐਨ ਓਕੇ ਕਰਦਾ, ਐਨ ਓਕੇ ਹੈ ਜੀ।
ਠੀਕ ਆ ਵੀਰੇ। ਤੇ ਇੰਜਨ ਗੇਅਰ ਓਕੇ ਆ? ਠੀਕ ਆ ਬਾਈ। ਤੇ ਕਿੰਨੇ ਕੁ ਤੱਕ ਦੇ ਦਾਂਗੇ ਗੱਡੀ ਆਪਾਂ ਇਹ?
ਇਹ ਡੇਢ ਲੱਖ ਦੀ ਡਿਮਾਂਡ ਹੈ ਜੀ, ਇੱਕ ਪੈਂਤੀ ਦੀ ਕਰ ਦੇ ਦੇਵਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚ ਬਾਈ ਜੀ Honda City ਮਿਲ ਜੂ ਤੁਹਾਨੂੰ, ਐਂਟੀਕ ਪੀਸ ਆ ਕਾਲੇ ਰੰਗ ਦੇ ਵਿੱਚ। ਅੱਗੇ ਆ ਗਈ ਬਾਈ ਜੀ ਇਨੋਵਾ ਕਾਰ, ਦੱਸਿਓ ਵੀਰੇ।
ਦੋ ਹਜ਼ਾਰ ਤੇਰਾਂ ਮਾਡਲ ਆ, ਸੈਕੰਡ ਓਨਰ ਦੀ ਕਾਰ ਆ, ਸਵਾ ਲੱਖ ਚੱਲੀ ਹੋਈ ਆ, ਸਾਢੇ ਪੰਜ ਡਿਮਾਂਡ ਆ, ਪੰਜ ਲੱਖ ਪੰਦਰਾਂ ਹਜ਼ਾਰ ਦੀ ਕਾਰ ਦੇ ਦੇਵਾਂਗੇ।
ਠੀਕ ਹੈ, ਠੀਕ ਹੈ ਵੀਰੇ। ਪੰਜ ਲੱਖ ਪੰਦਰਾਂ ਹਜ਼ਾਰ ਦੀ ਗੱਡੀ ਮਿਲ ਜੂ ਬਾਈ ਜੀ, ਟਾਇਰ ਜਮਾ ਨਵਿਆਂ ਵਰਗੇ ਨੇ। ਇਨੋਵਾ ਵੀ ਮੈਨੂਅਲ, ਕਰੋ ਜੀ ਚੈੱਕ।
ਜਿਹੜੇ ਵੀਰ ਨੂੰ ਗੱਡੀ ਚਾਹੀਦੀ ਆ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰ ਲਿਓ। ਤੇ ਅੱਗੇ ਆ ਗਈ ਬਾਈ ਜੀ ਐਕਸ ਯੂ ਵੀ, ਦੱਸਿਓ ਵੀਰੇ ਇਹਦੇ ਬਾਰੇ।
ਇਹ ਹੈਗੀ ਦੋ ਹਜ਼ਾਰ ਚੌਦਾਂ ਮਾਡਲ ਦੀ ਕਾਰ ਆ ਜੀ, ਸੈਕੰਡ ਓਨਰ ਦੀ ਕਾਰ ਆ।
ਠੀਕ ਹੈ, ਠੀਕ ਹੈ।
ਇਹ ਪੰਜ ਲੱਖ ਰੁਪਏ ਦੀ ਡਿਮਾਂਡ ਆ।
ਸੈਕੰਡ ਓਨਰ, ਦੋ ਹਜ਼ਾਰ ਚੌਦਾਂ ਮਾਡਲ, ਵੇਰੀਐਂਟ ਕਿਹੜਾ ਵੀਰੇ?
W eight.
W eight variant ਆ ਬਾਈ ਜੀ। ਪੰਜ ਲੱਖ ਦੀ ਡਿਮਾਂਡ ਆ, ਤੇ ਦੇਣੀ ਕਿੰਨੇ ਦੀ ਹੈ?
ਪੰਜ ਲੱਖ ਦੀ ਡਿਮਾਂਡ ਆ। ਚਾਰ ਲੱਖ ਅੱਸੀ ਹਜ਼ਾਰ ਦੀ ਕਰ ਦੇ ਦੇਵਾਂਗੇ।
ਚਾਰ ਲੱਖ ਤੇ ਅੱਸੀ ਹਜ਼ਾਰ ਦੀ ਗੱਡੀ ਮਿਲ ਜੂ।
ਹਾਂਜੀ।
ਲੋਨ ਕਿੰਨੇ ਦਾ ਕਰਾ ਦੋਗੇ ਇਹਦੇ ਤੇ?
ਲੋਨ ਤੇ ਸਾਢੇ ਤਿੰਨ ਲੱਖ ਰੁਪਏ ਦਾ ਕਰਾ ਦੇਵਾਂਗੇ।
ਸਾਢੇ ਤਿੰਨ ਲੱਖ ਦਾ ਲੋਨ ਹੋ ਜਾਊਗਾ, ਇੱਕ ਲੱਖ ਤੀਹ ਹਜ਼ਾਰ ਰੁਪਇਆ ਲੈ ਆਇਓ ਬਈ।
ਹਾਂਜੀ।
ਤੇ ਅੱਗੇ ਫੇਰ ਐਕਸ ਯੂ ਵੀ, ਇਹ ਵੀ ਚੌਦਾਂ।
ਦੋ ਹਜ਼ਾਰ ਚੌਦਾਂ ਚੌਦਾਂ ਜੀ।
ਠੀਕ ਹੈ ਜੀ, ਦੱਸੋ ਫਿਰ ਚੱਲੀ ਕਿੰਨੀ ਆ?
ਇਹ ਵੀ ਪੰਜ ਲੱਖ ਰੁਪਏ ਦੀ ਡਿਮਾਂਡ ਆ। ਚੱਲੀ ਸਤਾਸੀ ਹਜ਼ਾਰ।
ਚੱਲੀ ਸਤਾਸੀ ਹਜ਼ਾਰ ਆ।
ਇਹਦੀਆਂ ਦੋਨੋਂ ਚਾਬੀਆਂ।
ਠੀਕ ਹੈ। ਵੇਰੀਐਂਟ ਇਹ ਵੀ ਡਬਲਯੂ ਏਟ ਆ, ਸੇਮ ਰੇਟ ਦੀਆਂ ਕਾਰਾਂ ਨੇ, ਮਾਡਲ ਵੀ ਸੇਮ ਨੇ ਬਾਈ, ਰੇਟ ਵੀ ਸੇਮ ਨੇ।
ਡਬਲਯੂ ਏਟ। ਸੇਮ ਰੇਟ ਦੀਆਂ ਕਾਰਾਂ।
ਪੰਜ ਲੱਖ ਦੀ ਡਿਮਾਂਡ ਆ, ਇਹ ਵੀ ਚਾਰ ਅੱਸੀ ਦੀ।
ਚਾਰ ਅੱਸੀ ਦੀ।
ਠੀਕ ਹੈ ਵੀਰੇ, ਸੇਮ ਹੀ ਇੱਕ ਲੱਖ ਤੀਹ ਤੀਹ ਹਜ਼ਾਰ ਰੁਪਇਆ ਲਿਆਓ ਇਹਨਾਂ ਗੱਡੀਆਂ ਵਾਸਤੇ, ਬਾਕੀ ਸਾਰਾ ਲੋਨ ਹੋ ਜਾਊਗਾ। ਅੱਗੇ ਆ ਗਈ ਚਿੱਟੇ ਰੰਗ ਦੇ ਵਿੱਚ।
ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਸੈਕੰਡ ਓਨਰ ਦੀ ਕਾਰ ਆ।
ਹੂੰ ਠੀਕ ਹੈ,
ਇੱਕ ਲੱਖ ਪੰਦਰਾਂ ਹਜ਼ਾਰ ਚੱਲੀ ਹੋਈ ਆ।
ਠੀਕ ਹੈ।
ਸਾਢੇ ਚਾਰ ਦੀ ਡਿਮਾਂਡ ਹੈ ਇਹਦੀ, ਸਵਾ ਚਾਰ ਦੀ ਦੇ ਦੇਵਾਂਗੇ।
ਸਵਾ ਚਾਰ ਲੱਖ ਦੀ ਮਿਲ ਜੂ, ਦੋ ਹਜ਼ਾਰ ਬਾਰਾਂ model X U V variant W eight ਹੈ ਵੀ,
W eight V I P number
with zero zero eight nine paid number ਦੇ ਨਾਲ।
number page number.
ਠੀਕ ਹੈ ਵੀਰੇ।
ਦੋ ਹਜ਼ਾਰ ਅਠਾਰਾਂ ਮਾਡਲ ਆ।
ਅੱਗੇ ਫੇਰ ਪੇਡ ਨੰਬਰ ਵਾਲੀ ਗੱਡੀ ਆ ਗਈ, ਦੱਸੋ ਵੀਰੇ।
ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਐਮ ਸਿਕਸ ਮਾਡਲ ਆ।
ਹੂੰ ਇਹ ਐਗਜ਼ੈਲੋ ਆ ਗਈ ਕਿ ਮਰਾਜੋ?
ਇਹ ਮਰਾਜੋ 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 ਐਮ ਸਿਕਸ ਮਾਡਲ ਆ ਜੀ।
ਮਰਾਜੋ ਆ ਗਈ। ਹੂੰ ਠੀਕ ਹੈ, ਓਕੇ।
ਸਵਾ ਪੰਜ ਲੱਖ ਡਿਮਾਂਡ ਆ, ਪੰਜ ਲੱਖ ਦੀ ਕਾਰ ਮਿਲ ਜੂ, ਫੁੱਲ ਲੋਨ ਹੋ ਜੂ।
ਹੂੰ ਪੰਜ ਲੱਖ ਦੀ ਗੱਡੀ ਮਿਲ ਜੂਗੀ, ਕੈਪਟਨ ਸੀਟ ਵਾਲੀ ਗੱਡੀ ਆ ਬਾਈ। ਆ ਦਿਖਾ ਦੀ ਬਾਈ ਪਿੱਛੋਂ, ਸਿਕਸ ਸੀਟਰ ਕਾਰ ਆ ਗਈ। ਲਓ ਜੀ, ਜਿਹੜੇ ਵੀਰ ਨੂੰ ਚਾਹੀਦੀ ਆ ਫਟਾਫਟ ਕਾਲ ਕਰ ਲਿਓ। ਅੱਗੇ ਬਾਈ ਗ੍ਰੈਂਡ ਆਈ ਟੈਨ ਖੜੀ ਆ, ਦੱਸੋ ਇਹਦੇ ਬਾਰੇ।
ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਦੋ ਹਜ਼ਾਰ ਸੋਲਾਂ ਦੀ ਆਰ ਸੀ, ਚੌਂਤੀ ਹਜ਼ਾਰ ਕਿਲੋਮੀਟਰ ਚੱਲੀ, ਨਾਲ ਦੇ ਟਾਇਰ ਆ, ਫਾਸਟ ਓਨਰ, original original guarantee, ਨਾਲ ਦੇ ਟਾਇਰ।
ਹੂੰ ਅੱਛਾ, ਪੂਰਾ ਓਰੀਜਨਲ original ਚੌਂਤੀ ਹਜ਼ਾਰ, tyre ਨਾਲ ਦੇ, ਮਾਰ ਕੇ ਚੈੱਕ ਕਰਾ ਕੇ ਦੋਗੇ?
ਹਾਂਜੀ ਜ਼ਰੂਰ।
ਲਓ ਜੀ, ਮਾਰ ਕੇ ਚੈੱਕ ਕਰਾ ਕੇ ਦਿੱਤੇ ਜਾਊ ਬਈ ਗੱਡੀ, ਨਾਲ ਦੇ ਟਾਇਰਾਂ ਦੇ ਵਿੱਚ ਗੱਡੀ ਆ, ਸਿਰਫ ਚੌਂਤੀ ਹਜ਼ਾਰ ਚੱਲੀ ਹੋਈ। ਲਓ ਜੀ, ਕਰੋ ਚੈੱਕ।
ਪੁਸ਼ ਬਟਨ ਸਟਾਰਟ।
ਹੂੰ ਪੁਸ਼ ਬਟਨ ਸਟਾਰਟ, ਚਾਬੀ ਲਾਉਣ ਦੀ ਲੋੜ ਨਹੀਂ, ਬਟਨ ਦੱਬ ਕੇ ਸਟਾਰਟ ਹੋਊਗੀ। ਤੇ ਰੇਟ ਵੀਰੇ?
ਇਹਦੀ ਸਾਢੇ ਚਾਰ ਲੱਖ ਡਿਮਾਂਡ ਆ, ਚਾਰ ਲੱਖ ਪੰਦਰਾਂ ਹਜ਼ਾਰ ਦੀ ਕਾਰ ਦੇ ਦੇਵਾਂਗੇ।
ਹੂੰ ਚਾਰ ਲੱਖ ਪੰਦਰਾਂ ਹਜ਼ਾਰ ਦੀ ਮਿਲ ਜੂਗੀ। ਤੇ ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਲੋਨ ਇਹ ਤੇ ਤਿੰਨ ਸਵਾ ਤਿੰਨ ਲੱਖ ਦਾ ਲੋਨ ਕਰਾ ਦੇਵਾਂਗੇ।
ਲਓ ਜੀ, ਸਵਾ ਤਿੰਨ ਦਾ ਲੋਨ ਵੀ ਹੋ ਜੂਗਾ। ਅੱਗੇ ਆ ਗਈ ਬਾਈ ਜੀ ਕ੍ਰਿਸਟਾ ਕਾਰ, ਦੱਸੋ ਵੀਰੇ।
ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਸੈਕੰਡ ਓਨਰ ਦੀ ਕਾਰ ਆ, ਇੱਕ ਲੱਖ ਅਠਾਈ ਹਜ਼ਾਰ ਚੱਲੀ ਹੋਈ, ਜੀ ਫੋਰ ਆ।
ਹੂੰ ਠੀਕ ਹੈ, ਜੀ ਫੋਰ।
ਹਾਂਜੀ, ਬਾਰਾਂ ਲੱਖ ਦੀ ਡਿਮਾਂਡ ਆ, ਸਾਢੇ ਗਿਆਰਾਂ ਦੀ ਕਾਰ ਦੇ ਦੇਵਾਂਗੇ।
ਹੂੰ ਸਾਢੇ ਗਿਆਰਾਂ ਲੱਖ ਦੀ ਗੱਡੀ ਮਿਲ ਜੂ। ਕਿ ਮਾਡਲ ਕਿੰਨਾ ਕਿਹਾ ਇਹਦਾ?
ਦੋ ਹਜ਼ਾਰ ਸਤਾਰਾਂ।
ਦੋ ਹਜ਼ਾਰ ਸਤਾਰਾਂ ਮਾਡਲ, ਕੈਪਟਨ ਸੀਟਾਂ ਦੀ ਕਾਰ ਬਾਈ। ਠੀਕ ਹੈ, ਇਹਦੇ ਤੇ ਕਿੰਨੇ ਕੁ ਦਾ ਲੋਨ ਹੋ ਰਹੂ?
ਇਹ ਤੇ ਅੱਠ ਲੱਖ ਰੁਪਏ ਦਾ ਲੋਨ ਕਰਾ ਦੇਵਾਂਗੇ।
ਅੱਠ ਲੱਖ ਦਾ ਲੋਨ ਹੋ ਜਾਊਗਾ ਬਾਈ। ਤੇ ਅੱਗੇ ਬਾਈ ਬਹੁਤ ਸੋਹਣੀ ਕੰਡੀਸ਼ਨ ਦੀ ਬਲੀਨੋ ਕਾਰ ਖੜੀ ਆ। ਪਹਿਲਾਂ ਤਾਂ ਅਲਾਈ ਟਾਇਰ ਚੈੱਕ ਕਰਾ ਦੇ ਨੇੜੇ ਕਰਕੇ, ਦੱਸਿਓ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਆ ਜੀ, ਇੱਕੀ ਹਜ਼ਾਰ ਚੱਲੀ ਆ,
ਹੂੰ ਮਾਡਲ ਵੀ ਇੱਕੀ, ਚੱਲੀ ਵੀ ਇੱਕੀ ਹਜ਼ਾਰ ਆ।
ਇੱਕੀ ਹਜ਼ਾਰ ਚੱਲੀ ਆ, ਡੈਲਟਾ ਮਾਡਲ ਆ।
ਠੀਕ ਹੈ, ਡੈਲਟਾ ਮਾਡਲ ਆ, ਪੈਟਰੋਲ ਪੈਟਰੋਲ ਦੀ ਕਾਰ ਹੈ ਜੀ।
ਲੱਖ ਰੁਪਏ ਦਾ ਸਮਾਨ ਲੱਗਾ ਕਾਰ ਨੂੰ, ਪੈਟਰੋਲ ਦੀ ਕਾਰ ਆ ਜੀ। ਮੈਟਿੰਗ ਅੰਦਰੋਂ, touch player, amp woofer.
Amp woofer ਵੀ ਲੱਗਿਆ ਹੋਇਆ, ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ, ਮੈਟਿੰਗ ਵੀ ਡਨ ਆ, ਇੱਕ ਪੈਸੇ ਦਾ ਕੰਮ ਖਰਚਾ ਨਹੀਂ। ਰੇਟ ਵੀਰੇ?
ਸੱਤ ਲੱਖ ਰੁਪਏ ਦੀ ਡਿਮਾਂਡ ਆ ਜੀ, ਛੇ ਲੱਖ ਸੱਠ ਹਜ਼ਾਰ ਦੀ ਕਾਰ ਦੇ ਦੇਵਾਂਗੇ।
ਹੂੰ ਛੇ ਲੱਖ ਸੱਠ ਹਜ਼ਾਰ ਦੀ ਗੱਡੀ ਮਿਲ ਜੂ ਬਾਈ। ਠੀਕ ਹੈ ਵੀਰੇ।
ਹਾਂਜੀ,
ਤੇ ਅੱਗੇ ਆ ਗਈ ਬਾਈ, ਦੱਸਿਓ ਇਹਦੇ ਬਾਰੇ।
ਦੋ ਹਜ਼ਾਰ ਨੌ ਮਾਡਲ ਆ ਜੀ, ਫਸਟ ਓਨਰ ਦੀ ਕਾਰ ਆ, ਦੋ ਲੱਖ ਸੱਠ ਹਜ਼ਾਰ ਦੀ ਡਿਮਾਂਡ ਆ, ਦੋ ਲੱਖ ਚਾਲੀ ਹਜ਼ਾਰ ਦੀ ਕਾਰ ਦੇ ਦੇਵਾਂਗੇ।
ਹੂੰ ਠੀਕ ਹੈ। ਹੂੰ ਇਹ ਵੇਰੀਐਂਟ ਕਿਹੜਾ ਇਹ?
B D I ਫਸਟ ਓਨਰ ਦੀ ਕਾਰ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਪਈ ਆ।
V D I diesel ਦੀ ਕਾਰ ਆ, ਦੋ ਹਜ਼ਾਰ ਨੌ ਮਾਡਲ। ਅੱਛਾ, ਪਾਸਿੰਗ ਹੈਗੀ ਇਹਦੀ? ਉਨੱਤੀ ਤੱਕ ਪਾਸਿੰਗ। ਕਿੰਨੇ ਦੀ ਕਿਹਾ ਦੇ ਦਾਂਗੇ?
ਦੋ ਲੱਖ ਸੱਠ ਹਜ਼ਾਰ ਡਿਮਾਂਡ ਆ, ਦੋ ਲੱਖ ਚਾਲੀ ਹਜ਼ਾਰ ਦੀ ਕਾਰ ਦੇ ਦੇਵਾਂਗੇ।
ਦੋ ਚਾਲੀ ਦੀ ਗੱਡੀ ਮਿਲ ਜੂਗੀ, ਡੀਜ਼ਲ ਦੀ ਕਾਰ ਆ, V D I, alloy tyre extra ਪਏ ਹੋਏ ਨੇ ਬਾਈ ਜੀ ਗੱਡੀ ਦੇ ਵਿੱਚ। ਤੇ ਅੱਗੇ ਬਾਈ ਡਿਜ਼ਾਇਰ ਕਾਰ ਖੜੀ ਆ, ਦੱਸਿਓ
ਦੋ ਹਜ਼ਾਰ ਚੌਵੀ ਮਾਡਲ ਆ ਜੀ, ਫਸਟ ਓਨਰ ਦੀ ਕਾਰ ਆ, ਤੀਹ ਹਜ਼ਾਰ ਕਿਲੋਮੀਟਰ ਚੱਲੀ ਆ।
ਜੀ। ਦੋ ਹਜ਼ਾਰ ਚੌਵੀ ਮਾਡਲ, ਤੀਹ ਹਜ਼ਾਰ ਚੱਲੀ ਆ,
ਹਾਂਜੀ, ਫਸਟ ਓਨਰ ਦੀ ਕਾਰ ਆ, ਸਾਢੇ ਛੇ ਲੱਖ ਦਾ ਲੋਨ ਕਰਾ ਦੇਵਾਂਗੇ।
ਵੀ ਐਕਸ ਆਈ ਆ।
ਵੀ ਐਕਸ ਆਈ ਆ।
ਲਓ ਜੀ, ਕਿੰਨੀ ਡਿਮਾਂਡ ਗਿਆ?
ਅੱਠ ਲੱਖ ਰੁਪਏ ਦੀ ਡਿਮਾਂਡ ਆ, ਸਾਢੇ ਸੱਤ ਦੀ ਕਾਰ ਦੇਣੀ ਆ, ਸਾਢੇ ਛੇ ਦਾ ਲੋਨ ਕਰਾ ਦੇਵਾਂਗੇ।
ਓਕੇ, ਸਾਢੇ ਛੇ ਦਾ ਲੋਨ ਹੋ ਜਾਊਗਾ, ਲੱਖ ਰੁਪਈਆ ਲੈ ਕੇ ਆਉਣਾ ਡਾਊਨ ਪੇਮੈਂਟ ਦਾ ਬਾਈ, ਬਾਕੀ ਸਾਰਾ ਲੋਨ ਹੋ ਜੂ ਗੱਡੀ ਦੇ ਉੱਤੇ।
ਹਾਂਜੀ ਹਾਂਜੀ
ਠੀਕ ਹੈ ਵੀਰੇ। ਤੇ ਅੱਗੇ ਆਈ ਟਵੰਟੀ ਆ ਗਈ
ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਫਸਟ ਓਨਰ ਆ, ਪੈਟਰੋਲ 'ਚ,
ਜੀ। ਠੀਕ ਹੈ, ਵੇਰੀਐਂਟ ਕਿਹੜਾ?
Sports model.
Sports. ਚੱਲੀ ਕਿੰਨੀ ਕੁ ਹੈ?
ਚੱਲੀ ਇਹ ਪੈਂਹਠ ਹਜ਼ਾਰ ਚੱਲੀ ਹੋਈ ਆ।
ਪੈਂਹਠ ਹਜ਼ਾਰ ਚੱਲੀ ਆ ਬਾਈ, ਸਪੋਰਟਸ ਪੈਟਰੋਲ ਦੀ ਕਾਰ ਆ, ਅੰਦਰੋਂ ਇੰਟੀਰੀਅਰ ਬਹੁਤ ਸੋਹਣਾ ਕਾਰ ਦਾ। ਤੇ ਦੱਸੋ ਰੇਟ ਇਹਦਾ।
ਇਹਦਾ ਸਵਾ ਪੰਜ ਲੱਖ ਰੁਪਈਆ।
ਸਵਾ ਪੰਜ ਲੱਖ, ਪੰਜ ਦੀ ਮਿਲ ਜੂ?
ਹਾਂਜੀ, ਪੰਜ ਲੱਖ ਰੁਪਏ ਦੀ ਕਾਰ ਮਿਲ ਜੂ।
ਲਓ ਜੀ, ਪੰਜ ਲੱਖ ਦੀ ਗੱਡੀ ਮਿਲ ਜੂ, ਚਾਰ ਲੱਖ ਦਾ ਲੋਨ ਹੋ ਜੂ ਮੈਨੂੰ ਲੱਗਦਾ।
ਹਾਂਜੀ, ਚਾਰ ਦਾ ਲੋਨ ਹੋ ਜਾਊ।
ਲੱਖ ਰੁਪਈਆ ਲੈ ਆਓ ਬਾਈ ਜੀ, ਗੱਡੀ ਦੇ ਮਾਲਕ ਬਣਾ ਦਿਆਂਗੇ।
ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਅਠੱਤਰ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ,
ਹੂੰ ਠੀਕ ਹੈ।
ਸਾਢੇ ਛੇ ਲੱਖ ਰੁਪਏ ਡਿਮਾਂਡ ਆ, ਫਸਟ ਓਨਰ ਦੀ ਕਾਰ ਆ, ਦੋਨੋਂ ਚਾਬੀਆਂ।
ਇਹ ਵੇਰੀਐਂਟ ਕਿਹੜਾ ਇਹ?
ਇਹ ਵੀ ਸਪੋਰਟਸ ਮਾਡਲ ਆ, ਡੀਜ਼ਲ।
ਪੈਟਰੋਲ ਹੈ ਵੀ? ਡੀਜ਼ਲ ਦੀ ਕਾਰ ਆ, ਸਾਢੇ ਛੇ ਲੱਖ ਡਿਮਾਂਡ ਆ, ਕਿੰਨੀ ਦੇਣੀ ਹੈ?
ਹਾਂਜੀ, ਛੇ ਲੱਖ ਰੁਪਏ ਦੀ ਕਾਰ ਦੇ ਦੇਵਾਂਗੇ
ਛੇ ਲੱਖ ਦੀ ਗੱਡੀ ਮਿਲ ਜੂਗੀ ਬਾਈ, ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਸਾਰਾ ਹੋ ਜਾਊਗਾ ਲੋਨ ਗੱਡੀ ਦੇ ਉੱਤੇ।
ਲੋਨ।
ਅੱਗੇ ਫੇਰ ਆਈ ਟਵੰਟੀ ਆ ਗਈ ਬਈ, ਇਹ ਪੁਰਾਣੀ ਸ਼ੇਪ ਵਾਲੀ।
ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਫਸਟ ਓਨਰ ਦੀ ਕਾਰ ਆ, ਅੱਸੀ ਪਚਾਸੀ ਹਜ਼ਾਰ ਦੇ ਕਿਲੋਮੀਟਰ ਦੇ ਵਿੱਚ ਵਿੱਚ ਚੱਲੀ ਹੋਈ ਆ।
ਹੂੰ ਠੀਕ ਹੈ ਵੀਰੇ। ਓਕੇ, ਤੇ ਡੀਜ਼ਲ ਆ ਕਿ ਪੈਟਰੋਲ?
ਡੀਜ਼ਲ ਚ ਕਾਰ ਆ।
Diesel.
Sports sport Magna model ਆ।
ਮੈਗਨਾ, ਠੀਕ ਹੈ।
ਹਾਂਜੀ ਤੇ ਹਾਂਜੀ,
ਮੈਗਨਾ ਡੀਜ਼ਲ ਦੀ ਬਾਈ ਆਈ ਟਵੰਟੀ ਦੋ ਹਜ਼ਾਰ ਤੇਰਾਂ ਮਾਡਲ, ਕਰੋ ਚੈੱਕ ਅੰਦਰੋਂ। ਤੇ ਰੇਟ ਵੀਰੇ?
ਤਿੰਨ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ, ਦੋ ਲੱਖ ਅੱਸੀ ਹਜ਼ਾਰ ਦੀ ਕਾਰ ਦੇ ਦੇਵਾਂਗੇ।
ਦੋ ਲੱਖ ਅੱਸੀ ਹਜ਼ਾਰ ਦੀ ਗੱਡੀ ਮਿਲ ਜੂ ਡੀਜ਼ਲ ਵਾਲੀ ਆਈ ਟਵੰਟੀ।
ਹਾਂਜੀ ਹਾਂਜੀ
ਤੇ ਅੱਗੇ ਆ ਗਈ ਵੀਰੇ ਡਿਜ਼ਾਇਰ ਕਾਰ, ਦੱਸਿਓ।
ਦੋ ਹਜ਼ਾਰ ਨੌ ਮਾਡਲ ਆ ਜੀ, ਉਨੱਤੀ ਤੱਕ ਪਾਸ ਹੋਈ ਆ।
ਹੂੰ ਠੀਕ ਹੈ।
ਇਹਦੀ ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ ਜੀ, ਦੋ ਲੱਖ ਦੀ ਮਿਲ ਜੂ।
ਹੂੰ ਦੋ ਲੱਖ ਦੀ ਗੱਡੀ ਮਿਲ ਜੂ ਡਿਜ਼ਾਇਰ, ਉਨੱਤੀ ਤੱਕ ਪਾਸਿੰਗ ਆ ਬਈ। ਤੇ ਡੀਜ਼ਲ ਆ ਕਿ ਪੈਟਰੋਲ?
ਡੀਜ਼ਲ ਚ ਵੀ ਡੀ I ਮਾਡਲ ਆ, V D I.
diesel ਦੀ ਕਾਰ ਹੈ। V D I, V D I car ਆ ਬਾਈ ਜੀ, ਕੰਡੀਸ਼ਨ ਵਾਈਜ਼ ਓਕੇ ਗੱਡੀ ਆ। ਅੱਗੇ ਆ ਗਈ ਬਾਈ ਜੀ ਡਿਜ਼ਾਇਰ ਕਾਰ, ਦੱਸੋ ਵੀਰੇ।
ਦੋ ਹਜ਼ਾਰ ਚੌਦਾਂ ਮਾਡਲ ਆ ਜੀ, Z D I, first owner ਦੀ ਕਾਰ ਆ।
ਠੀਕ ਹੈ।
ਚਾਰ ਲੱਖ ਪਝੱਤਰ ਹਜ਼ਾਰ ਡਿਮਾਂਡ ਆ, ਸਾਢੇ ਚਾਰ ਦੀ ਦੇ ਦੇਵਾਂਗੇ ਕਾਰ।
ਸਾਢੇ ਚਾਰ ਲੱਖ ਦੀ ਗੱਡੀ ਮਿਲ ਜੂ Z D I top model diesel ਦੀ ਕਾਰ। ਚੱਲੀ ਕਿੰਨੀ ਕੁ ਵੀਰੇ?
ਨੱਬੇ ਹਜ਼ਾਰ ਚੱਲੀ ਹੋਈ ਆ।
ਨੱਬੇ ਹਜ਼ਾਰ ਕਿਲੋਮੀਟਰ ਰਿਕਾਰਡ ਦੇ ਨਾਲ ਚੱਲੀ ਹੈ। ਕੰਡੀਸ਼ਨ ਵਾਈਜ਼ ਬਾਈ ਸ਼ੀਸ਼ੇ ਥਾਣੀ ਦਿਖਾ ਦੀ, ਗੱਡੀ ਲੌਕ ਆ। ਤੇ ਇਹਦੇ ਤੇ ਲੋਨ ਕਿੰਨੇ ਦਾ ਕਰਾ ਦੋਗੇ?
ਇੱਥੇ ਤਿੰਨ ਲੱਖ ਰੁਪਏ ਦਾ ਲੋਨ ਕਰਾ ਦੇਵਾਂਗੇ।
ਤਿੰਨ ਲੱਖ ਦਾ, ਠੀਕ ਹੈ ਵੀਰੇ।
ਹਾਂਜੀ, ਦੋ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਸੈਕਿੰਡ ਓਨਰ ਦੀ ਕਾਰ ਆ, ਪਚਾਸੀ ਹਜ਼ਾਰ ਚੱਲੀ ਹੋਈ ਆ।
ਅੱਗੇ ਫੇਰ ਡਿਜ਼ਾਇਰ ਆ ਜੀ। ਜੀ ਠੀਕ ਹੈ। ਦੋ ਹਜ਼ਾਰ ਪੰਦਰਾਂ ਮਾਡਲ, ਇਹ V D I ਹੈ ਵੀ, V D I diesel ਦੀ ਕਾਰ ਹੈ।
ਇਹ ਹਾਂਜੀ ਵੀ ਡੀ I,
ਕਰੋ ਜੀ ਚੈੱਕ।
ਸਾਢੇ ਚਾਰ ਲੱਖ ਦੀ ਡਿਮਾਂਡ ਆ,
ਸਾਢੇ ਚਾਰ ਲੱਖ ਡਿਮਾਂਡ ਆ, ਕਿੰਨੇ ਦੀ ਮਿਲ ਜੂ?
ਸਵਾ ਚਾਰ ਦੀ ਕਾਰ ਮਿਲ ਜੂ,
ਸਵਾ ਚਾਰ ਦੀ ਗੱਡੀ ਮਿਲ ਜੂ। ਲੋਨ ਕਿੰਨਾ ਕਰਾ ਦੋਗੇ? ਸਵਾ ਤਿੰਨ ਦਾ ਕਰਾ ਦੋਗੇ?
ਸਵਾ ਤਿੰਨ ਲੱਖ ਦਾ ਲੋਨ ਹੋ ਜੂ।
ਲੱਖ ਰੁਪਈਆ ਲੈ ਆਇਓ ਬਈ। ਤੇ ਅੱਗੇ ਫੇਰ ਡਿਜ਼ਾਇਰ ਕਾਰ ਖੜੀ ਹੈ।
ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਫਸਟ ਓਨਰ ਦੀ ਕਾਰ ਆ, ਚਾਰ ਲੱਖ ਰੁਪਏ ਦੀ ਡਿਮਾਂਡ ਆ, ਤਿੰਨ ਲੱਖ ਸੱਤਰ ਹਜ਼ਾਰ ਦੀ ਕਾਰ ਦੇ ਦੇਵਾਂਗੇ।
ਹੂੰ ਠੀਕ ਹੈ ਜੀ। ਹੂੰ ਤਿੰਨ ਲੱਖ ਸੱਤਰ ਹਜ਼ਾਰ ਦੀ ਮਿਲ ਜੂ ਦੋ ਹਜ਼ਾਰ ਤੇਰਾਂ ਮਾਡਲ, ਐਕਸਟਰੇ ਲਾਈਟ ਟਾਇਰਾਂ ਦੇ ਨਾਲ। ਚੱਲੀ ਕਿੰਨੀ ਕੁ ਵੀਰੇ?
ਨੱਬੇ ਹਜ਼ਾਰ,
ਨੱਬੇ ਹਜ਼ਾਰ ਰਿਕਾਰਡ ਨਾਲ ਚੱਲੀ ਆ ਵੀਰੇ। ਕੰਡੀਸ਼ਨ ਵਾਈਜ਼ ਓਕੇ ਗੱਡੀ ਆ। ਤੇ ਇਹਦੇ ਤੇ ਲੋਨ ਕਿੰਨਾ ਹੋ ਜਾਊਗਾ?
ਢਾਈ ਲੱਖ ਦਾ ਲੋਨ ਕਰਾ ਦੇਵਾਂਗੇ।
ਡਾਊਨ ਪੇਮੈਂਟ ਕਿੰਨੀ ਦਈਏ ਫਿਰ ਤੁਹਾਨੂੰ? ਇੱਕ ਲੱਖ ਵੀਹ ਹਜ਼ਾਰ, ਇੱਕ ਲੱਖ ਵੀਹ ਹਜ਼ਾਰ ਰਹਿ ਗਿਆ ਪਿੱਛੇ।
ਇੱਕ ਲੱਖ ਵੀਹ ਹਜ਼ਾਰ। ਹਾਂਜੀ,
ਲਓ ਜੀ, ਇੱਕ ਲੱਖ ਵੀਹ ਹਜ਼ਾਰ ਰੁਪਇਆ ਲੈ ਕੇ ਆ ਜਾਓ, ਬਾਕੀ ਸਾਰਾ ਲੋਨ ਹੋ ਜੂ। ਆਉਣਾ ਬਾਈ ਤੁਸੀਂ Rana Car Bazar, Banga ਸ਼ਹਿਰ, ਜ਼ਿਲ੍ਹਾ ਪੈ ਜਾਂਦਾ Nawashahar, ਹਨਾ, Nawashahar ਜ਼ਿਲ੍ਹਾ ਪੈ ਜਾਂਦਾ।
Nawashahar ਜੀ।
ਬਾਕੀ ਸਕਰੀਨ ਤੇ ਨੰਬਰ ਚੱਲਦੇ ਨੇ ਬਾਈ, ਕਾਲ ਕਰਕੇ ਕਿਸੇ ਵੀ ਕਾਰ ਦੀ ਜ਼ੀਰੋ ਡਿਟੇਲ ਲੈ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।